ਇਸ ਸੀਸੀਟੀਵੀ ਵੀਡੀਓ ਨੂੰ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜਦੋਂ ਇੱਕੋ ਲਖਤ ਧਮਾਕਾ ਹੁੰਦਾ ਹੈ, ਗਨੀਮਤ ਰਹਿੰਦੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਆਲੇ ਦੁਆਲੇ ਬੱਚੇ ਮੌਜੂਦ ਹੁੰਦੇ ਨੇ, ਮੋਟਰਸਾਈਕਲ ਨਿਕਲਦੇ ਨੇ, ਪਰ ਜਿਸ ਤਰ੍ਹਾਂ ਧਮਾਕਾ ਹੁੰਦਾ ਹੈ, ਲੋਕ ਡਰ ਜਾਂਦੇ ਨੇ, ਬੱਚੇ ਡਰ ਕੇ ਦੁਕਾਨ ਦੇ ਅੰਦਰ ਵੜ ਜਾਂਦੇ ਨੇ। ਦਰਅਸਲ ਮਲੇਰਕੋਟਲਾ ਤੋਂ ਜਮਾਲਪੁਰਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਸੀਵਰੇਜ ਅੰਦਰੋਂ ਅਚਾਨਕ ਅੱਗ ਨਿਕਲਣ ਲੱਗ ਪੈਂਦੀ ਹੈ, ਧਮਾਕਾ ਹੁੰਦਾ ਹੈ, ਜੋ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਪਾਸੇ ਪਾਰਕ ਹੈ ਤੇ ਦੂਜੇ ਪਾਸੇ ਦੁਕਾਨਾਂ ਅਤੇ ਵਿਚਕਾਰ ਸੜਕ ਹੈ, ਜਿਸ ਦੇ ਵਿਚਕਾਰੋਂ ਸੀਵਰੇਜ ਦੇ ਅੰਦਰੋਂ ਅਚਾਨਕ ਧਮਾਕਾ ਹੁੰਦਾ ਹੈ। ਲੋਕ ਆਪਣੇ ਮੋਟਰਸਾਈਕਲ ਨੂੰ ਲੈ ਕੇ ਅਚਾਨਕ ਨਿਕਲ ਰਹੇ ਹੁੰਦੇ ਨੇ। ਮੋਟਰਸਾਈਕਲ ਤੇ ਸਵਾਰ ਜੋ ਪਰਿਵਾਰ ਹੁੰਦਾ ਹੈ, ਉਹ ਬਾਲ-ਬਾਲ ਬਚ ਜਾਂਦਾ ਹੈ। ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਜਾਂਦਾ ਹੈ। ਬੱਚੇ ਵੀ ਕੋਲ ਜਿਹੜੇ ਆ ਸਾਈਕਲ ਚਲਾ ਰਹੇ ਹੁੰਦੇ ਨੇ ਤੇ ਉਹ ਡਰ ਕੇ ਦੁਕਾਨ ਅੰਦਰ ਵੜ ਗਏ, ਜਿਸ ਤੋਂ ਬਾਅਦ ਦੁਕਾਨਦਾਰਾਂ ਵੱਲੋਂ ਬਾਲਟੀਆਂ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਾਫੀ ਦੇਰ ਬਾਅਦ ਅੱਗ ਸੁਲਗਦੀ ਰਹਿੰਦੀ ਹੈ। ਜਿਸ ਵੇਲੇ ਇਹ ਧਮਾਕਾ ਹੁੰਦਾ ਹੈ, ਲੋਕਾਂ ਅੰਦਰ ਡਰ ਦਾ ਮਾਹੌਲ ਬਣ ਜਾਂਦਾ ਹੈ, ਜਿਸ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀ। ਤਾਂ ਸੀਸੀਟੀਵੀ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਸੀਸੀਟੀਵੀ ਵੀਡੀਓ ਨੂੰ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜਦੋਂ ਇੱਕੋ ਲਖਤ ਧਮਾਕਾ ਹੁੰਦਾ ਹੈ, ਗਨੀਮਤ ਰਹਿੰਦੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਆਲੇ ਦੁਆਲੇ ਬੱਚੇ ਮੌਜੂਦ ਹੁੰਦੇ ਨੇ, ਮੋਟਰਸਾਈਕਲ ਨਿਕਲਦੇ ਨੇ, ਪਰ ਜਿਸ ਤਰ੍ਹਾਂ ਧਮਾਕਾ ਹੁੰਦਾ ਹੈ, ਲੋਕ ਡਰ ਜਾਂਦੇ ਨੇ, ਬੱਚੇ ਡਰ ਕੇ ਦੁਕਾਨ ਦੇ ਅੰਦਰ ਵੜ ਜਾਂਦੇ ਨੇ। ਦਰਅਸਲ ਮਲੇਰਕੋਟਲਾ ਤੋਂ ਜਮਾਲਪੁਰਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਸੀਵਰੇਜ ਅੰਦਰੋਂ ਅਚਾਨਕ ਅੱਗ ਨਿਕਲਣ ਲੱਗ ਪੈਂਦੀ ਹੈ, ਧਮਾਕਾ ਹੁੰਦਾ ਹੈ, ਜੋ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਪਾਸੇ ਪਾਰਕ ਹੈ ਤੇ ਦੂਜੇ ਪਾਸੇ ਦੁਕਾਨਾਂ ਅਤੇ ਵਿਚਕਾਰ ਸੜਕ ਹੈ, ਜਿਸ ਦੇ ਵਿਚਕਾਰੋਂ ਸੀਵਰੇਜ ਦੇ ਅੰਦਰੋਂ ਅਚਾਨਕ ਧਮਾਕਾ ਹੁੰਦਾ ਹੈ। ਲੋਕ ਆਪਣੇ ਮੋਟਰਸਾਈਕਲ ਨੂੰ ਲੈ ਕੇ ਅਚਾਨਕ ਨਿਕਲ ਰਹੇ ਹੁੰਦੇ ਨੇ। ਮੋਟਰਸਾਈਕਲ ਤੇ ਸਵਾਰ ਜੋ ਪਰਿਵਾਰ ਹੁੰਦਾ ਹੈ, ਉਹ ਬਾਲ-ਬਾਲ ਬਚ ਜਾਂਦਾ ਹੈ। ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਜਾਂਦਾ ਹੈ। ਬੱਚੇ ਵੀ ਕੋਲ ਜਿਹੜੇ ਆ ਸਾਈਕਲ ਚਲਾ ਰਹੇ ਹੁੰਦੇ ਨੇ ਤੇ ਉਹ ਡਰ ਕੇ ਦੁਕਾਨ ਅੰਦਰ ਵੜ ਗਏ, ਜਿਸ ਤੋਂ ਬਾਅਦ ਦੁਕਾਨਦਾਰਾਂ ਵੱਲੋਂ ਬਾਲਟੀਆਂ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਾਫੀ ਦੇਰ ਬਾਅਦ ਅੱਗ ਸੁਲਗਦੀ ਰਹਿੰਦੀ ਹੈ। ਜਿਸ ਵੇਲੇ ਇਹ ਧਮਾਕਾ ਹੁੰਦਾ ਹੈ, ਲੋਕਾਂ ਅੰਦਰ ਡਰ ਦਾ ਮਾਹੌਲ ਬਣ ਜਾਂਦਾ ਹੈ, ਜਿਸ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀ। ਤਾਂ ਸੀਸੀਟੀਵੀ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।